ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਕੇਂਦਰ ਸਰਕਾਰ ਦੀ ਬਹੁਤ ਵਧੀਆ ਇੱਕ ਸਕੀਮ ਆਈ ਹੈ, ਲੋਨ ਕਲਿਆਣ ਮੇਲਾ। ਨਗਰ ਕੌਂਸਲ ਤਪਾ ਵਿਖੇ ਮਿਤੀ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਲੋਨ ਮੇਲਾ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਲੋੜਵੰਦਾਂ ਨੂੰ ਪੰਦਰਾਂ ਹਜ਼ਾਰ, ਪੱਚੀ ਹਜ਼ਾਰ ਅਤੇ ਪੰਜਾਹ ਹਜ਼ਾਰ ਤੱਕ ਦਾ ਲੋਨ ਦਿੱਤਾ ਜਾਵੇਗਾ। ਇਹ ਸਕੀਮ ਦਾ ਲਾਭ ਹੇਠ ਲਿਖੇ ਕੰਮ ਕਰਨ ਵਾਲੇ ਲੈ ਸਕਦੇ ਨੇ, ਜਿਨ੍ਹਾਂ ਵਿੱਚ ਸਬਜ਼ੀ ਵੇਚਣ ਵਾਲੇ, ਫਰੂਟ ਦਾ ਕੰਮ ਕਰਨ ਵਾਲੇ, ਨਾਈ ਦਾ ਜਾਣੀ ਕਟਿੰਗ ਕਰਦਾ ਕਟਿੰਗ ਦਾ ਕੰਮ ਕਰਨ ਵਾਲੇ, ਮੋਚੀ ਦਾ ਕੰਮ ਕਰਨ ਵਾਲੇ, ਬਿਜਲੀ ਦੇ ਮਕੈਨਿਕ, ਕੱਪੜਾ ਵੇਚਣ ਵਾਲੇ, ਅਖਬਾਰ ਵੰਡਣ ਵਾਲੇ, ਧੋਬੀ ਦਾ ਕੰਮ ਕਰਨ ਵਾਲੇ, ਹੈਂਡੀਕ੍ਰਾਫਟ ਦਾ ਕੰਮ ਕਰਨ ਵਾਲੇ, ਟੀ ਵੀ ਰਿਪੇਅਰ ਦਾ ਕੰਮ ਕਰਨ ਵਾਲੇ, ਸਾਈਕਲ ਰਿਪੇਅਰ ਦਾ ਕੰਮ ਕਰਨ ਵਾਲੇ, ਟੈਂਟ ਦਾ ਕੰਮ ਕਰਨ ਵਾਲੇ, ਕਾਰ ਮੋਟਰਸਾਈਕਲ ਸਰਵਿਸ ਦਾ ਕੰਮ ਕਰਨ ਵਾਲੇ, ਕਾਰ ਮੋਟਰਸਾਈਕਲ ਧੋਣ ਦਾ ਕੰਮ ਕਰਨ ਵਾਲੇ, ਡਰਾਈਵਰ ਜਾਂ ਰਿਸ਼ਕਾ ਰਿਸਕਾ ਚਾਲਕ ਦਾ ਕੰਮ ਕਰਨ ਵਾਲੇ, ਕਾਰਪੈਂਟਰ ਦਾ ਕੰਮ ਕਰਨ ਵਾਲੇ, ਪੂਜਾ ਲਈ ਜੋ ਫੁੱਲਾਂ ਦੀ ਮਾਲਾ ਬਣਾਉਂਦੇ ਆ ਉਹਨਾਂ ਲਈ, ਰਾਈਸ ਮਿਲ ਵਿੱਚ ਸੈਲਰਾਂ ਵਿੱਚ ਕੰਮ ਕਰਨ ਵਾਲਾ, ਲੁਹਾਰ ਦਾ ਕੰਮ ਕਰਨ ਵਾਲਾ, ਖਿਡੌਣੇ ਬਣਾਉਣ ਵਾਲਾ, ਕਬਾੜ ਦਾ ਕੰਮ ਕਰਨ ਵਾਲਾ, ਘਰਾਂ ਵਿੱਚ ਕੰਮ ਕਰਨ ਵਾਲੀਆਂ ਔਰਤਾਂ, ਬਿਊਟੀ ਪਾਰਲਰ ਦਾ ਕੰਮ ਕਰਨ ਵਾਲੇ, ਕੋਰੀਅਰ ਦਾ ਕੰਮ ਕਰਨ ਵਾਲੇ, ਪੈਕਿੰਗ ਦਾ ਕੰਮ ਕਰਨ ਵਾਲੇ, ਇਹਨਾਂ ਲਈ ਪੰਦਰਾਂ ਹਜ਼ਾਰ ਤੋਂ ਪੰਜਾਹ ਹਜ਼ਾਰ ਤੱਕ ਦਾ ਲੋਕ ਕਲਿਆਣ ਮੇਲਾ ਲਾਇਆ ਜਾ ਰਿਹਾ, ਜਿਸ ਵਿੱਚ ਇਹਨਾਂ ਨੂੰ ਜਿਹੜੇ ਦੱਸਿਆ ਤੁਹਾਨੂੰ ਕੰਮ ਕਰਨ ਵਾਲੇ, ਇਹਨਾਂ ਨੂੰ ਲੋਨ ਦਿੱਤਾ ਜਾਵੇਗਾ। ਡਾਕੂਮੈਂਟ ਕੀ ਲੈ ਕੇ ਆਉਣੇ ਹੈ? ਆਧਾਰ ਕਾਰਡ, ਪੈਨ ਕਾਰਡ, ਦੋ ਪਾਸਪੋਰਟ ਦੀਆਂ ਫੋਟੋਆਂ, ਆਧਾਰ ਕਾਰਡ ਨਾਲ ਜਿਹੜਾ ਮੋਬਾਇਲ ਤੁਹਾਡਾ ਅਟੈਚ ਹੈ ਉਹ ਲੈ ਕੇ ਜਾਣਾ ਮੋਬਾਇਲ। ਨੋਟ: ਜਿਹੜਾ ਨੰਬਰ ਆਧਾਰ ਕਾਰਡ ਨਾਲ ਅਟੈਚ ਹੈ ਉਹ ਨਾਲ ਲੈ ਕੇ ਜ਼ਰੂਰ ਆਉਣਾ ਹੈ। ਕੱਲ੍ਹ ਨੂੰ ਦਿਨ ਬੁੱਧਵਾਰ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਨਗਰ ਕੌਂਸਲ ਤਪਾ ਵਿਖੇ ਇਹ ਲੋਕ ਕਲਿਆਣ ਮੇਲਾ ਜਿਹੜਾ ਲਾਇਆ ਜਾ ਰਿਹਾ, ਜਿਸ ਵਿੱਚ ਆ ਜਿਹੜੇ ਮੈਂ ਤੁਹਾਨੂੰ ਦੱਸੇ ਹੈ, ਜਿਹੜੇ ਜਿਹੜੇ ਕੰਮ ਦੱਸੇ ਹੈ, ਉਹ ਜ਼ਰੂਰ ਪਹੁੰਚਣ। ਇਸ ਮੌਕੇ ਦਾ, ਲੋਕ ਕਲਿਆਣ ਮੇਲੇ ਦਾ ਜ਼ਰੂਰ ਲਾਹਾ ਲਿਆ ਜਾਵੇ, ਕਿਉਂਕਿ ਇਹ ਕੇਂਦਰ ਸਰਕਾਰ ਦੀ ਸਕੀਮ ਹੈ, ਬਹੁਤ ਹੀ ਵਧੀਆ ਸਕੀਮ ਹੈ। ਇਹਦਾ ਲਾਭ ਲਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਤਾਂ ਜੋ ਕੋਈ ਵੀ ਲੋੜਵੰਦ ਵਿਅਕਤੀ ਇਸ ਲੋਕ ਕਲਿਆਣ ਮੇਲੇ ਦੇ ਵੱਲੋਂ ਕੋਈ ਖੁੰਝ ਨਾ ਜਾਵੇ, ਸਾਰਿਆਂ ਨੂੰ ਲੋਨ ਮਿਲ ਜੇ। ਬਹੁਤ ਹੀ ਵਧੀਆ ਲੋਨ ਹੈ, ਪੰਦਰਾਂ ਹਜ਼ਾਰ ਵੀ ਲੈ ਸਕਦੇ ਹੋ, ਪੱਚੀ ਹਜ਼ਾਰ ਵੀ ਲੈ ਸਕਦੇ ਹੋ ਅਤੇ ਪੰਜਾਹ ਹਜ਼ਾਰ ਵੀ ਲੈ ਸਕਦੇ ਹੋ। ਤਾਂ ਜਿਹੜੇ ਜਿਹੜੇ ਮੈਂ ਤੁਹਾਨੂੰ ਕੰਮ ਕਰਨ ਵਾਲੇ ਦੱਸੇ ਆ, ਕੱਲ੍ਹ ਨੂੰ ਨਗਰ ਕੌਂਸਲ ਦੇ ਵਿੱਚ ਗਿਆਰਾਂ ਵਜੇ ਤੋਂ ਇੱਕ ਵਜੇ ਤੱਕ ਇਹ ਲੋਕ ਕਲਿਆਣ ਮੇਲਾ ਲਾਇਆ ਜਾ ਰਿਹਾ ਨਗਰ ਕੌਂਸਲ ਤਪਾ ਵਿਖੇ। ਤਾਂ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਜਾਣਕਾਰੀ ਹੈ ਸਾਰਿਆਂ ਕੋਲੇ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ।